ਬੀਜੇਪੀ ਵਾਲਿਆਂ ਨੂੰ ਰਾਮ ਮੁੱਦਾ ਮਿਲ ਗਿਆ, ਰਾਮ ਪ੍ਰਭੂ ਦੇ ਨਾਲ ਜੋੜ ਕੇ ਇਹਨਾਂ ਨੇ ਵੋਟਾਂ ਲਈਆਂ, ਪ੍ਰਸ਼ਾਦ ਦਿੱਤੇ ਕਿ ਚੌਲਾਂ ਦੇ ਕਈ ਉਪਾਏ ਕੀਤੇ ਇਹਨਾਂ ਨੇ ਆਪਣੇ ਵੱਲੋਂ, ਪਰ ਪ੍ਰਭੂ ਰਾਮ ਦਾ ਜਿੱਥੇ ਵਾਸ ਆ ਉੱਥੋਂ ਪ੍ਰਭੂ ਨੇ ਇਹਨਾਂ ਨੂੰ ਸਰਾਫ ਦੇਤਾ ਵੀ ਪੰਜਾਬ 'ਚ ਤੁਸੀਂ ਜ਼ੀਰੋ ਆਉਣਾ, ਜ਼ੀਰੋ ਹੀ ਆਈ ਆ ਭਾਜਪਾ।
ਕੀ ਲੱਗਦਾ ਐਸੇ ਕਿਹੜੇ ਮੁੱਦੇ ਨੇ ਜਿਹੜੇ, ਕਿਉਂਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਰਹੀ ਹੈ ਤਾਂ ਫਿਰ ਵੀ ਵੋਟਾਂ ਨਾ ਮਿਲਣ ਤੇ ਕਿੱਥੇ ਕਮੀ ਰਹਿ ਗਈ ਹੈ? ਮਤਲਬ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਕਿਹੜੇ ਐਸੇ ਕੰਮ ਨੇ ਜਿਹੜਾ ਲੋਕਾਂ ਨੂੰ ਪਸੰਦ ਨਹੀਂ ਆਏ? ਕਿਉਂਕਿ ਦੇਖੀਏ ਤਾਂ ਬਿਜਲੀ ਦਾ ਬਿੱਲ ਵੀ ਜ਼ੀਰੋ ਜਿਹੜਾ ਕੀ ਕੀਤਾ ਗਿਆ ਸੀਗਾ, ਛੇ ਸੌ ਯੂਨਿਟ ਫ੍ਰੀ ਕੀਤੀ ਗਈ ਸੀਗੀ, ਔਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਜੋ ਮਹਿਲਾਵਾਂ ਵੱਲੋਂ ਵੋਟ ਤਾਂ ਨਹੀਂ ਘੱਟ ਹੋ ਗਈ, ਜੋ ਹਜ਼ਾਰ ਰੁਪਏ ਦਾ ਆਸ਼ਵਾਸਨ ਦਿੱਤਾ ਸੀਗਾ ਗਿਆਰਾਂ ਸੌ ਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸੇਵਾ ਭਾਵਨਾ ਵਾਲੇ ਬੰਦੇ ਨੂੰ ਕੋਈ ਕਿਸੇ ਗੱਲ ਦੀ ਝਾਕ ਨਹੀਂ ਹੁੰਦੀ। ਪਾਰਟੀ ਨੇ ਟਿਕਟ ਦਿੱਤੀ ਮੇਰੀ ਸੇਵਾ ਦੇਖ ਕੇ ਲੋਕਾਂ ਨੇ ਮੈਨੂੰ ਵੋਟ ਪਾਈ ਮੇਰੀ ਸੇਵਾ ਦੇਖ ਕੇ, ਪਰ ਜੇ ਕੋਈ ਕਮੀ ਪੇਸ਼ੀ ਰਹੀ ਉਹ ਪ੍ਰਭੂ ਰਾਮ ਦੇ ਨਾਮ ਦੇ ਨਾਲ ਚੱਲ ਗਿਆ ਇਹਨਾਂ ਦਾ ਦੌਰ।
ਜੀ, ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਰਹੀ ਹੈ ਤੇ ਕਾਂਗਰਸ ਦੀ ਜਿੱਤ ਕਿਸ ਤਰ੍ਹਾਂ ਮੰਨਦੇ ਹੋ?
ਦੇਖੋ, ਕਾਂਗਰਸ ਦਾ ਥੋੜਾ ਜਿਹਾ ਜਿਹੜਾ ਸਾਡਾ ਉੱਪਰਲੇ ਲੈਵਲ ਤੇ ਕੰਪਰੋਮਾਈਜ਼ ਹੋਇਆ, ਉਹਦੇ ਨਾਲ ਇਹਨਾਂ ਨੂੰ ਹਲੂਣਾ ਮਿਲ ਗਿਆ ਇੱਥੇ ਪੰਜਾਬ ਦੇ ਕਾਂਗਰਸੀਆਂ ਨੂੰ।
ਹੁਣ ਨਗਰ ਨਿਗਮ ਦੇ ਇਲੈਕਸ਼ਨਾਂ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ, ਔਰ ਕਿਹੜੇ ਮੁੱਦੇ ਲੈ ਕੇ ਜਿਹੜੇ ਕੀ ਚੱਲੋਗੇ ਜੋ ਨਗਰ ਨਿਗਮ ਇਲੈਕਸ਼ਨ ਦੇ ਵਿੱਚ ਤੁਸੀਂ ਕਹੋ ਕਿ ਆਮ ਆਦਮੀ ਪਾਰਟੀ ਦਾ ਮੇਅਰ ਬਣ ਸਕੇ, ਇਸ ਇਸ ਦੇ ਲਈ ਕਿਹੜੀ ਮਿਹਨਤ ਕਰੋਗੇ, ਕਿਸ ਤਰ੍ਹਾਂ ਦੀ ਮਿਹਨਤ?
ਦੇਖੋ, ਮੈਂ ਆਪਣੇ ਹਲਕੇ ਦੇ ਵਿੱਚ ਚਾਲੀ ਕਰੋੜ ਦੇ ਕੰਮ ਕਰਾਏ ਆ ਦੋ ਸਾਲਾਂ। ਨਗਰ ਨਿਗਮ ਦੇ ਵਿੱਚ ਇਹੀ ਲੋਕਾਂ ਨੂੰ ਦੱਸਣਾ ਹੁੰਦਾ ਵੀ ਆਹ ਕੰਮ, ਕਿਹੜੀ ਕਿਹੜੀ ਗਲੀ ਬਣਾਈ ਤੁਹਾਡੀ, ਮਹੱਲਾ ਕਲੀਨਿਕ ਬਣਾਇਆ, ਛੇ ਸੌ ਯੂਨਿਟ ਬਿਜਲੀ। ਔਰ ਮੈਂ ਇਹ ਵੀ ਤੁਹਾਡੇ ਲਈ ਦੱਸਣਾ ਚਾਹੁੰਦਾ, ਜਲਦੀ ਮਾਵਾਂ ਭੈਣਾਂ ਵਾਲਾ ਵੀ ਵਾਅਦਾ ਪੂਰਾ ਹੋ ਜਾਊਗਾ।
AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਹਲਕਾ ਸੈਂਟਰਲ ਦੇ ਵਿੱਚ, ਜਿੱਥੇ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਮੌਜੂਦ ਨੇ। ਦੱਸ ਦਈਏ ਕਿ ਜਿਸ ਤਰ੍ਹਾਂ ਲੋਕ ਸਭਾ ਇਲੈਕਸ਼ਨ ਜਿਹੜੇ ਕੀ ਆ ਉਸ ਦਾ ਰਿਜ਼ਲਟ ਆ ਚੁੱਕਿਆ ਹੈ, ਸਾਰੀਆਂ ਹੀ ਪਾਰਟੀਆਂ ਨੇ ਜਿਹੜੇ ਕੀ ਆ ਵੱਖਰੀ ਵੱਖਰੀ ਮਿਹਨਤ ਕੀਤੀ ਸੀਗੀ ਤੇ ਇੱਕ ਤਸਵੀਰ ਜਿਹੜੀ ਕੀ ਹੈ ਰਿਜ਼ਲਟ ਦੇ ਵਿੱਚ ਸਾਹਮਣੇ ਆਈ ਹੈ। ਤੇ ਗੱਲਬਾਤ ਕਰ ਲੈਂਦੇ ਆ ਇਸ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਹੁਣ ਕੀ ਇਸ ਤਰ੍ਹਾਂ ਦੀ ਤਿਆਰੀ ਜੁੜੀ ਕੀ ਹੈ, ਕਿਉਂਕਿ ਨਗਰ ਨਿਗਮ ਇਲੈਕਸ਼ਨਸ ਵੀ ਜਿਹੜੇ ਕੀ ਆ ਬਹੁਤ ਜਲਦ ਆਉਣ ਵਾਲੇ ਆ, ਤੇ ਅਪਡੇਟ ਵੀ ਗੱਲਬਾਤ ਕਰ ਲੈਂਦੇ ਆ ਕਿਸ ਤਰ੍ਹਾਂ ਦੀ ਹੈ। ਸਵਾਗਤ ਹੈ ਸਰ ਤੁਹਾਡਾ ਨਿਊਜ਼ ਪੰਜਾਬ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ
ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ ਲੋਕ ਸਭਾ ਇਲੈਕਸ਼ਨਸ ਤੋਂ ਬਾਅਦ ਰਿਜ਼ਲਟ ਆ ਚੁੱਕਿਆ ਹੈ, ਕਾਫੀ ਮਿਹਨਤ ਕੀਤੀ ਸੀਗੀ ਤੁਸੀਂ ਆਪਣੇ ਹਲਕੇ ਦੇ ਵਿੱਚ ਵੀ, ਸਾਰੀ ਜਗ੍ਹਾ ਤੁਸੀਂ ਵਿਚਰੇ ਹੋ, ਚੋਣ ਪ੍ਰਚਾਰ ਵੀ ਕੀਤਾ ਸੀਗਾ, ਤੇ ਕਿੱਥੇ ਮਤਲਬ ਕਮੀ ਰਹਿ ਗਈ ਜਿੱਥੇ ਤੁਹਾਨੂੰ ਲੋਕਾਂ ਵੱਲੋਂ ਹੁੰਗਾਰਾ ਨਹੀਂ ਮਿਲਿਆ?
ਦੇਖੋ, ਕਮੀ ਕੋਈ ਨਹੀਂ, ਆਪਾਂ ਮਿਹਨਤ ਕਰਨੀ ਹੁੰਦੀ ਹੈ, ਲੋਕਤੰਤਰ ਆ ਲੋਕਾਂ ਨੇ ਮਤ ਦਾ ਦਾਨ ਦੇਣਾ ਵਾ, ਲੋਕਾਂ ਨੇ ਜਿਹੜਾ ਦਿੱਤਾ ਉਹ ਵਧੀਆ ਵੋਟਾਂ ਪਾਈਆਂ ਨੇ, ਦੋ ਲੱਖ ਸੈਂਤੀ ਹਜ਼ਾਰ ਵੋਟ ਪਾਈ ਆ ਲੋਕਾਂ ਨੇ।
ਜੀ, ਹੂੰ
ਪਰ ਕੋਈ ਸਿਸਟਮ ਐਸਾ ਬਣ ਗਿਆ, ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਰਾਮ ਮੁੱਦਾ ਮਿਲ ਗਿਆ, ਰਾਮ ਪ੍ਰਭੂ ਦੇ ਨਾਲ ਜੋੜ ਕੇ ਇਹਨਾਂ ਨੇ ਵੋਟਾਂ ਲਈਆਂ, ਪ੍ਰਸ਼ਾਦ ਦਿੱਤੇ ਕਿ ਚੌਲਾਂ ਦੇ, ਕਈ ਉਪਾਏ ਕੀਤੇ ਇਹਨਾਂ ਨੇ ਆਪਣੇ ਵੱਲੋਂ।
ਜੀ ਹੂੰ ਹੂੰ
ਪਰ ਪ੍ਰਭੂ ਰਾਮ ਦਾ ਜਿੱਥੇ ਵਾਸ ਆ, ਉੱਥੋਂ ਪ੍ਰਭੂ ਨੇ ਇਹਨਾਂ ਨੂੰ ਸਰਾਫ ਦੇਤਾ ਵੀ ਪੰਜਾਬ 'ਚ ਤੁਸੀਂ ਜ਼ੀਰੋ ਆਉਣਾ, ਜ਼ੀਰੋ ਹੀ ਆਈ ਆ ਭਾਜਪਾ।
ਹਾਂ ਜੀ ਹੂੰ
ਤੇ ਆਪਣੇ ਵੱਲੋਂ ਪੂਰੀ ਮਿਹਨਤ ਕੀਤੀ ਆ ਇਹਨਾਂ ਲੋਕਾਂ ਨੇ, ਜੋ ਫਤਵਾ ਦਿੱਤਾ ਉਹ ਸਿਰ ਮੱਥੇ ਆ। ਜਿਹਨੇ ਵੋਟ ਪਾਈ ਉਹਦਾ ਵੀ ਧੰਨਵਾਦ, ਜਿਹਨੇ ਨਹੀਂ ਪਾਈ ਉਹਦਾ ਵੀ ਧੰਨਵਾਦ।
ਜੀ ਸਰ, ਕੀ ਲੱਗਦਾ ਐਸੇ ਕਿਹੜੇ ਮੁੱਦੇ ਨੇ ਜਿਹੜੇ, ਕਿਉਂਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਰਹੀ ਹੈ ਤਾਂ ਫਿਰ ਵੀ ਵੋਟਾਂ ਨਾ ਮਿਲਣ ਤੇ ਕਿੱਥੇ ਕਮੀ ਰਹਿ ਗਈ ਹੈ? ਮਤਲਬ ਤੁਹਾਡੇ ਹਿਸਾਬ ਨਾਲ ਕੀ ਲੱਗਦਾ ਕਿਹੜੇ ਐਸੇ ਕੰਮ ਨੇ ਜਿਹੜਾ ਲੋਕਾਂ ਨੂੰ ਪਸੰਦ ਨਹੀਂ ਆਏ? ਕਿਉਂਕਿ ਦੇਖੀਏ ਤਾਂ ਬਿਜਲੀ ਦਾ ਬਿੱਲ ਵੀ ਜ਼ੀਰੋ ਜਿਹੜਾ ਕੀ ਕੀਤਾ ਗਿਆ ਸੀਗਾ, ਛੇ ਸੌ ਯੂਨਿਟ ਫ੍ਰੀ ਕੀਤੀ ਗਈ ਸੀਗੀ, ਔਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਜੋ ਮਹਿਲਾਵਾਂ ਵੱਲੋਂ ਵੋਟ ਤਾਂ ਨਹੀਂ ਘੱਟ ਹੋ ਗਈ, ਜੋ ਹਜ਼ਾਰ ਰੁਪਏ ਦਾ ਆਸ਼ਵਾਸਨ ਦਿੱਤਾ ਸੀਗਾ, ਗਿਆਰਾਂ ਸੌ ਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਦੋਨੇ ਧਨਪਤੀ ਇਲੈਕਸ਼ਨ ਲੜੇ, ਅਸੀਂ ਤਾਂ ਆਪਣੇ ਕੰਮਾਂ ਦੇ ਤੌਰ ਦੇ ਉੱਤੇ ਦੋਨੇ ਧਨਪਤੀ, ਪਤਾ ਹੀ ਨਹੀਂ ਇਹਨਾਂ ਨੇ ਕਿੰਨਾ ਲੋਕਾਂ ਦਾ ਜਿਹੜਾ ਧਨ ਇਹਨਾਂ ਦੇ ਕੋਲ ਸੀਗਾ ਉਹ ਸੜਕਾਂ ਦੇ ਉੱਤੇ ਤੇ ਲੋਕਾਂ ਦੇ ਉੱਤੇ ਵਹਾਇਆ।
ਜੀ ਹੂੰ
ਇਸ ਕਰਕੇ ਧਨਪਤੀਆਂ ਨਾਲ ਲੜਨ ਲਈ ਆਪਣੀ ਸੇਵਾ ਹੀ ਜਾਰੀ ਕਰਨੀ ਸੀ, ਆਪਣੀ ਸੇਵਾ ਜਾਰੀ ਕੀਤੀ। ਲੋਕਾਂ ਨੇ ਤਿੰਨ ਲੱਖ ਦੋ ਲੱਖ ਸੈਂਤੀ ਹਜ਼ਾਰ ਵੋਟ ਪਾਈ ਆ।
ਜੀ
ਜੇ ਕਮੀ ਕੋਈ ਨਹੀਂ ਰਹੀ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਪਹਿਲਾਂ ਵੀ ਕੀਤੀ ਆ, ਹੁਣ ਵੀ ਕੀਤੀ ਆ ਔਰ ਬਾਅਦ ਚ ਹੁਣ ਵੀ ਕਰਦੇ ਰਹਿਣਾ।
ਜੀ
ਸੇਵਾ ਭਾਵਨਾ ਵਾਲੇ ਬੰਦੇ ਨੂੰ ਕੋਈ ਕਿਸੇ ਗੱਲ ਦੀ ਝਾਕ ਨਹੀਂ ਹੁੰਦੀ।
ਹੂੰ
ਪਾਰਟੀ ਨੇ ਟਿਕਟ ਦਿੱਤੀ ਮੇਰੀ ਸੇਵਾ ਦੇਖ ਕੇ, ਲੋਕਾਂ ਨੇ ਮੈਨੂੰ ਵੋਟ ਪਾਈ ਮੇਰੀ ਸੇਵਾ ਦੇਖ ਕੇ।
ਜੀ
ਪਰ ਜੇ ਕੋਈ ਕਮੀ ਪੇਸ਼ੀ ਰਹੀ, ਉਹ ਪ੍ਰਭੂ ਰਾਮ ਦੇ ਨਾਮ ਦੇ ਨਾਲ ਚੱਲ ਗਿਆ ਇਹਨਾਂ ਦਾ ਦੌਰ।
ਜੀ
ਹੁਣ ਆ ਜਾਣੇ ਆ ਕਾਰਪੋਰੇਸ਼ਨ ਦੇ ਇਲੈਕਸ਼ਨ, ਇਹਦੇ ਵਿੱਚ ਲੋਕਾਂ ਕੋਲ ਜਾਵਾਂਗੇ।
ਜੀ
ਜਿੱਥੇ ਤੱਕ ਤੁਸੀਂ ਕਿਹਾ ਹਜ਼ਾਰ ਰੁਪਏ ਦੀ ਗੱਲ, ਕਿਸੇ ਮਾਂ ਭੈਣ ਨੇ ਨਹੀਂ ਕਿਹਾ, ਕਿਉਂਕਿ ਛੇ ਸੌ ਯੂਨਿਟ ਬਿਜਲੀ ਦਾ ਜਿਹੜਾ ਵਾ ਉਹ ਤਿੰਨ ਚਾਰ ਹਜ਼ਾਰ ਰੁਪਈਆ ਬਚਦਾ ਵਾ ਉਹਦੇ ਨਾਲ।
ਹੂੰ ਜੀ
ਹਜ਼ਾਰ ਰੁਪਈਆ ਜ਼ਿਆਦਾ ਕਿ ਤਿੰਨ ਚਾਰ ਹਜ਼ਾਰ ਜ਼ਿਆਦਾ ਵਾ?
ਜੀ
ਇਸ ਕਰਕੇ ਲੋਕਾਂ ਦੇ ਐਤਕੀ ਪ੍ਰਭੂ ਰਾਮ ਦਾ ਜਿਹੜਾ ਸ਼ਹਿਰਾਂ ਦੇ ਵਿੱਚ ਹੋਇਆ ਉਹ ਪ੍ਰਭੂ ਰਾਮ ਦਾ, ਬਾਹਰ ਜਿਹੜਾ ਦਿਹਾਤੀ 'ਚ ਹੋਇਆ ਇਹਨਾਂ ਦੀ ਸੌਦੇਬਾਜ਼ੀ ਹੋਈ ਸੁਖਬੀਰ ਬਾਦਲ ਤੇ ਕਾਂਗਰਸ ਦੀ।
ਜੀ
ਤੁਸੀਂ ਦੇਖਿਆ ਹੋਣਾ ਰਣਜੀਤ ਜਿਹੜੇ ਉਹਨਾਂ ਦੇ ਕੈਂਡੀਡੇਟ ਸੀ ਅਕਾਲੀ ਦਲ ਦੇ, ਉਹ ਦੋ ਦਿਨ ਪਹਿਲਾਂ ਹੀ ਲਾਈਵ ਹੋ ਗਏ, ਵੀਡੀਓ ਕੱਢ ਕਹਿ ਰਹੇ ਸੀ ਵੀ ਮੈਂ ਅੱਜ ਤੋਂ ਬਾਅਦ ਇਲੈਕਸ਼ਨ ਨਹੀਂ ਲੜੂੰਗਾ।
ਹੂੰ
ਉਹਨਾਂ ਨੂੰ ਪਤਾ ਲੱਗ ਗਿਆ ਵੀ ਸੁਖਬੀਰ ਬਾਦਲ ਨੇ ਮੇਰਾ ਸੌਦਾ ਕਰ ਲਿਆ ਕਾਂਗਰਸ ਦੇ ਨਾਲ ਬਠਿੰਡੇ ਦੀ ਸੀਟ ਦੇ ਤੌਰ ਤੇ।
ਜੀ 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 ਕਾਂਗਰਸ ਦੀ ਜਿੱਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਜਿੱਤ ਮੰਨਦੇ ਹੋ ਉਹਨਾਂ ਦੀ, ਕਿ ਲੋਕਾਂ ਨੇ ਕਿਉਂ ਉਹਨਾਂ ਨੂੰ ਜਿਹੜਾ ਕੀ ਹੈ ਜਿਤਾਇਆ? ਐਸਾ ਕੀ ਕਾਂਗਰਸ ਪਾਰਟੀ ਵੱਲੋਂ ਜਿਹੜਾ ਕੀ ਹੈ ਕੀਤਾ ਗਿਆ? ਕਿਉਂਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਰਹੀ ਹੈ ਤੇ ਕਾਂਗਰਸ ਦੀ ਜਿੱਤ ਕਿਸ ਤਰ੍ਹਾਂ ਮੰਨਦੇ ਹੋ ਇਸ ਜਿੱਤ?
ਦੇਖੋ, ਕਾਂਗਰਸ ਦਾ ਥੋੜਾ ਜਿਹਾ ਜਿਹੜਾ ਸਾਡਾ ਉੱਪਰਲੇ ਲੈਵਲ ਤੇ ਕੰਪਰੋਮਾਈਜ਼ ਹੋਇਆ, ਉਹਦੇ ਨਾਲ ਇਹਨਾਂ ਨੂੰ ਹਲੂਣਾ ਮਿਲ ਗਿਆ ਇੱਥੇ ਪੰਜਾਬ ਦੇ ਕਾਂਗਰਸੀਆਂ ਨੂੰ।
ਜੀ
ਇਹਨਾਂ ਨੂੰ ਹਲੂਣਾ ਮਿਲਣ ਕਰਕੇ ਇਹ ਗਏ ਲੋਕਾਂ 'ਚ ਵੀ ਸਾਡਾ ਕੰਪਰੋਮਾਈਜ਼ ਆ, ਬਾਅਦ 'ਚ ਇਕੱਠੀ ਸਰਕਾਰ ਬਣਨੀ ਆ। ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਵੀ ਨਾਲ ਜੋੜਿਆ। ਇਹਨਾਂ ਦੇ ਜਿਹੜੇ ਪਹਿਲੇ ਸੀਗੇ ਕੰਮ, ਉਹ ਇਹ ਲੋਕਾਂ ਨੂੰ ਹੋਇਆ ਵੀ ਚਲੋ ਹੁਣ ਇਹ ਤਾਂ ਇਕੱਠੇ ਹੀ ਸਰਕਾਰ ਬਣਾਉਣ ਜਾ ਰਹੇ ਆ, ਉਸ ਕਰਕੇ ਵੀ ਝੁਕਾਅ ਹੋ ਗਿਆ ਲੋਕਾਂ ਦਾ ਉੱਧਰ।
ਹੂੰ ਜੀ ਜੀ ਤੇ ਸਰ, ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਨਗਰ ਨਿਗਮ ਦੇ ਇਲੈਕਸ਼ਨ ਜਿਹੜੇ ਨੇ, ਉਸ ਬਾਰੇ ਕੀ ਅਪਡੇਟ ਦੇਣਾ ਚਾਹੋਗੇ? ਉਹ ਕਦੋਂ ਕੁ ਕਰਵਾ ਰਹੇ ਹੋ ਮਤਲਬ?
ਦੇਖੋ, ਪਾਰਟੀ ਲੈਵਲ ਦਾ ਕੰਮ ਆ, ਉਹ ਪਾਰਟੀ ਨੇ ਜਦੋਂ ਵੀ ਕਰਾਉਣਾ ਵਾ ਅਸੀਂ ਤਿਆਰ ਆ। ਅਸੀਂ ਐਡੇ ਵੱਡੇ ਨੌ ਹਲਕਿਆਂ ਦੇ ਇਲੈਕਸ਼ਨ ਲੜ ਲਏ, ਪਾਰਟੀ ਜਦੋਂ ਕਰਾਊਗੀ ਆਪਾਂ ਸਾਰੇ ਰਲ ਕੇ ਮਿਹਨਤ ਕਰਾਂਗੇ। ਜਿੰਨੇ ਵਰਕਰ ਆ, ਵਲੰਟੀਅਰ ਸਾਥੀ, ਉਹਨਾਂ ਨੇ ਪਹਿਲਾਂ ਵੀ ਮਿਹਨਤ ਕੀਤੀ ਆ, ਹੁਣ ਵੀ ਮਿਹਨਤ ਕਰਾਂਗੇ। ਜੋ ਇਹ ਜਨਤਾ ਵਾ, ਦੇਖੋ ਜਨਤਾ ਦਾ ਆਪਣਾ ਇੱਕ ਅਧਿਕਾਰ ਆ ਵੋਟ ਦਾ, ਉਹ ਜਿਹਨੂੰ ਮਰਜ਼ੀ ਚਾਹਵੇ ਕੁਰਸੀ ਦੇ ਦਿੰਦੀ ਹੈ, ਜਿਹਨੂੰ ਮਰਜ਼ੀ ਚਾਹਵੇ ਕੁਰਸੀ ਖੋਹ ਲੈਂਦੀ ਹੈ।
ਜੀ
ਇਹ ਜਨਤਾ ਦਾ ਮੱਤ ਦਾ ਦਾਨ ਆ, ਇਹ ਜਿਹਨੂੰ ਵੀ ਦੇਣਗੇ।
ਜੀ
ਇਹ ਸਮਝਦਾਰ ਲੋਕ ਆ, ਜੇ ਜਿਹਦੀ ਸਰਕਾਰ ਹੋਊਗੀ ਉਹਦੇ ਹੀ ਹਾਊਸ ਬਣਾਉਣ ਦਾ ਫਾਇਦਾ ਹੁੰਦਾ ਵਾ, ਤਾਂ ਹੀ ਸ਼ਹਿਰ ਦਾ ਕੋਈ ਵਿਕਾਸ ਹੋਊਗਾ ਨਾ।
ਜੀ।
ਇਸ ਕਰਕੇ ਹਰ ਇਲੈਕਸ਼ਨ ਦਾ ਆਪਣਾ ਆਪਣਾ ਸਿਸਟਮ ਵੀ ਹੁੰਦਾ। ਜੇ ਆਪਾਂ ਲੋਕ ਸਭਾ ਦਾ ਕਹੀਏ, ਉਹਦਾ ਆਪਣਾ ਲੋਕ ਸੋਚਦੇ ਆ। ਜੇ ਕੋਈ ਆਪਾਂ ਵਿਧਾਨ ਸਭਾ ਕਹੀਏ, ਉਹਦੀ ਆਪਣੀ ਸੋਚ ਹੁੰਦੀ ਹੈ। ਜੇ ਕੋਈ ਕਾਰਪੋਰੇਸ਼ਨ ਦਾ ਕਹੀਏ, ਉਹ ਆਪਣੀ ਸੋਚ ਨਾਲ, ਅਲੱਗ-ਅਲੱਗ ਸੋਚ ਨਾਲ ਲੋਕ VOTING ਕਰਦੇ ਆ। ਉਹਨਾਂ ਨੂੰ ਪਤਾ ਵਾ ਵੀ ਕਿ ਸਰਕਾਰ ਉਹਨਾਂ ਦੀ ਆ, ਹਾਊਸ ਜਿਹੜਾ ਵਾ ਇਹਦਾ ਆਪ ਦਾ ਹੀ ਬਣਾ ਕੇ ਫਾਇਦਾ ਵਾ।
ਹੂੰ ਜੀ ਸਰ, ਅਗਰ ਲੋਕ ਸਭਾ ਇਲੈਕਸ਼ਨ ਦੀ ਗੱਲ ਕਰ ਲਈਏ ਤੇ ਬੜਾ ਵਧੀਆ ਜਿਹੜਾ ਕੀ ਹੈ ਬਾਕੀ ਉਮੀਦਵਾਰ ਛੱਡ ਕੇ ਤੁਹਾਨੂੰ ਇੱਕ ਕੈਂਡੀਡੇਟ ਬਣਾਇਆ ਗਿਆ, ਮਤਲਬ ਇਸ ਦੇ ਵਿੱਚ ਚੁਣਿਆ ਗਿਆ। ਤੇ ਉਸ ਤੋਂ ਬਾਅਦ ਹੁਣ ਨਗਰ ਨਿਗਮ ਦੇ ਇਲੈਕਸ਼ਨਾਂ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਹੈ ਜਿਹੜੀ ਔਰ ਕਿਹੜੇ ਮੁੱਦੇ ਲੈ ਕੇ ਜਿਹੜੇ ਕੀ ਹੈ ਚੱਲੋਗੇ ਜੋ ਨਗਰ ਨਿਗਮ ਇਲੈਕਸ਼ਨ ਦੇ ਵਿੱਚ ਤੁਸੀਂ ਕਹੋ ਕਿ ਆਮ ਆਦਮੀ ਪਾਰਟੀ ਦਾ ਮੇਅਰ ਬਣ ਸਕੇ, ਇਸ ਇਸ ਦੇ ਲਈ ਕਿਹੜੀ ਮਿਹਨਤ ਕਰੋਗੇ, ਕਿਸ ਤਰ੍ਹਾਂ ਦੀ ਮਿਹਨਤ ਰਹੇਗੀ?
ਦੇਖੋ, ਮੈਂ ਆਪਣੇ ਹਲਕੇ ਦੇ ਵਿੱਚ ਚਾਲੀ ਕਰੋੜ ਦੇ ਕੰਮ ਕਰਾਏ ਆ ਦੋ ਸਾਲਾਂ।
ਹੂੰ
ਨਗਰ ਨਿਗਮ ਦੇ ਵਿੱਚ ਇਹੀ ਲੋਕਾਂ ਨੂੰ ਦੱਸਣਾ ਹੁੰਦਾ ਵੀ ਆਹ ਕੰਮ, ਕਿਹੜੀ ਕਿਹੜੀ ਗਲੀ ਬਣਾਈ ਤੁਹਾਡੀ, ਮੁਹੱਲਾ ਕਲੀਨਿਕ ਬਣਾਇਆ, ਛੇ ਸੌ ਯੂਨਿਟ ਬਿਜਲੀ।
ਹੂੰ
ਔਰ ਮੈਂ ਇਹ ਵੀ ਤੁਹਾਡੇ ਲਈ ਦੱਸਣਾ ਚਾਹੁੰਦਾ, ਜਲਦੀ ਮਾਵਾਂ ਭੈਣਾਂ ਵਾਲਾ ਵੀ ਵਾਅਦਾ ਪੂਰਾ ਹੋ ਜਾਊਗਾ, ਹਜ਼ਾਰ ਰੁਪਏ ਵਾਲਾ।
ਜੀ ਬਿਲਕੁਲ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਨਗਰ ਨਿਗਮ ਇਲੈਕਸ਼ਨਾਂ ਦੀ ਅਪਡੇਟ ਤਾਂ ਹਾਲ ਤੱਕ ਨਹੀਂ ਮਿਲੀ ਹੈ, ਪਰ ਜਲਦੀ ਜਿਹੜਾ ਕੀ ਹੈ ਨਗਰ ਨਿਗਮ ਇਲੈਕਸ਼ਨਸ ਦੇ ਵੀ ਹੋਣ ਦੀ ਅਪਡੇਟ ਜਿਹੜੀ ਕੀ ਹੈ ਦੱਸੀ ਜਾ ਰਹੀ ਹੈ। ਪਰ ਦੱਸ ਦੇ ਕਿ ਹੁਣ ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪ੍ਰਾਸ਼ਰ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਹੁਣ ਜੋ ਮਹਿਲਾਵਾਂ ਦਾ ਜੋ ਇੱਕ ਵਾਅਦਾ ਕੀਤਾ ਸੀਗਾ ਮਹਿਲਾਵਾਂ ਨੂੰ ਲੈ ਕੇ, ਜੋ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲੇਗਾ, ਤੇ ਉਹ ਵੀ ਵਾਅਦਾ ਜਿਹੜਾ ਕੀ ਹੈ ਨਗਰ ਨਿਗਮ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਕੀ ਹੈ ਪੂਰਾ ਹੋਣ ਦਾ ਦਾਅਵਾ ਐਮਐਲਏ ਅਸ਼ੋਕ ਪ੍ਰਾਸ਼ਰ ਵੱਲੋਂ ਕੀਤਾ ਗਿਆ ਹੈ। ਸੋ ਤੁਸੀਂ ਹੁਣ ਦੇਖਣਾ ਕਿ ਜਿਸ ਤਰ੍ਹਾਂ ਲੋਕ ਸਭਾ ਇਲੈਕਸ਼ਨ ਦੀ ਜਿੱਤ ਹੋਈ ਹੈ, ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ, ਆਮ ਆਦਮੀ ਪਾਰਟੀ ਵੱਲੋਂ ਵੀ ਕਾਫੀ ਦਾਅਵੇ ਕੀਤੇ ਜਾ ਰਹੇ, ਮੌਜੂਦਾ ਸਰਕਾਰ ਹੈ, ਸੋ ਕਿਸ ਤਰ੍ਹਾਂ ਦਾ ਜਿਹੜਾ ਕੀ ਰਿਜ਼ਲਟ ਰਹੇਗਾ ਦੇਖਣਾ ਬਹੁਤ ਲਾਜਵਾਬ ਹੋਵੇਗਾ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ, ਦੇਖਦੇ ਰਹੋ AVP news Punjab.